ਗੁਰਬਾਣੀ ਅੱਜ ਤੇ ਗੱਲ ਕਰਦੀ ਹੈ, ਅੱਜ ਕਿੰਨਾ ਕੁ ਹੈ। ਸੋ ਇਹ ਸਰੀਰ ਚੱਲ ਰਿਹਾ ਠੀਕ ਹੈ, ਨਹੀਂ ਤੇ ਮਿੱਟੀ ਦੀ ਢੇਰੀ ਹੈ। ਗੁਰਬਾਣੀ ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੀ ਹੈ। ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਇਹ ਵਿੱਦਿਆ ਵਿਚਾਰਾ ਤਾਂ ਤੂੰ ਪੜ੍ਹ ਪੜ੍ਹ ਮਾਣ ਪਾਏਗਾ। ਇਹ ਗਲੇ ਤੋਂ ਨੀਚੇ ਇਹ ਜਿਹੜਾ ਅੰਦਰ ਰਸ ਰਹਿ ਜਾਂਦਾ ਹੈ, ਇਹਦਾ ਸਰੀਰ ਬਣਦਾ ਹੈ। ਜਿਹੜਾ ਅਸੀਂ ਭੋਜਨ ਛਕਿਆ, ਪ੍ਰਸ਼ਾਦਾ ਛਕਿਆ, ਲੰਗਰ ਛਕਿਆ, ਜਿਹੜਾ ਅੰਦਰ ਅੰਸ਼ ਰਹਿ ਜਾਂਦਾ ਹੈ, ਉਹ ਸਾਡਾ ਸਰੀਰ ਹੈ। ਜੋ ਅਸੀਂ ਸੁਣਿਆ, ਜੋ ਅੰਦਰ ਰਹਿ ਗਿਆ, ਉਹ ਸਾਡਾ ਮਨ ਹੈ। ਸੋ ਇਹ ਧੁਨ ਤੋਂ, ਧੁਨੀ ਤੋਂ ਸ਼ਬਦ ਸ਼ੁਰੂ ਹੋਣਾ ਹੈ। ਇਹ ਅਨਹਦ ਆਵਾਜ਼ ਵੱਜਣੇ ਹਨ, ਨਾਦ ਵੱਜਣਗੇ। ਸੋ ਚਲਦੇ ਚਲਦੇ ਦਿਲ ਤੱਕ, ਦਿਲ ਤੇ ਸ਼ਬਦ ਬਣੇਗਾ। ਇਹ ਆਗਿਆ ਚੱਕਰ, ਇਹ ਆਨੰਦ, ਅੰਮ੍ਰਿਤ, ਇਹਦੇ ਜੋ ਨਾਮ ਮਰਜ਼ੀ ਰੱਖ ਦਈਏ, ਇਹ ਮਹਾਨੰਦ। ਸੋ ਮਹਾਰਸ ਕੀ ਹੈ? ਜੇ ਧਰਮ ਹੈ, ਮਹਾਰਸ ਹੈ। ਸੋ ਸਾਰੇ ਰਸ ਹਨ ਇਹਦੇ 'ਚ। ਸੋ ਇਹ ਸਰੀਰ ਦਾ ਅੰਤ ਹੈ, ਇਹਦੀ ਯਾਤਰਾ ਖਤਮ ਹੋ ਜਾਣੀ ਹੈ। ਮਨ ਦੀ ਯਾਤਰਾ ਨਹੀਂ, ਮਨ ਨੇ ਜੋਤ ਚ ਰਲਣਾ ਹੈ। ਜੁਗਤ ਭੁਗਤ ਮੁਕਤ ਸਭ ਕੁਛ ਗੁਰੂ ਘਰ ਹੈ। ਸੋ ਇਹ ਇਹ ਸਾਡੀਆਂ ਬਿਰਤੀਆਂ, ਸੱਪ ਬਿਰਤੀ, ਗਧਾ ਬਿਰਤੀ, ਇਹ ਕੂਕਰ ਬਿਰਤੀ, ਇਹ ਇਹ ਗਿੱਦੜ ਬਿਰਤੀ, ਇਹ ਸਾਡੇ ਸੁਭਾਅ ਹਨ। ਅਸੀਂ ਨਾ ਕਈ ਲੰਮੇ ਪੜਾਅ ਚੋਂ ਲੰਘੇ ਹਾਂ। ਸੋ ਪਹਿਲੋਂ ਅਸੀਂ ਇਹ ਜੰਗਲਾਂ 'ਚ ਰਹਿੰਦੇ ਸੀ। ਸੋ ਇਹ ਬਿਰਤੀਆਂ ਸਾਡੇ ਸੁਭਾਅ ਸੰਸਕਾਰ 'ਚ ਹੀ ਹਨ। ਕੂਕਰ ਕੀ ਕਰਦਾ ਹੈ? ਉਹ ਡਰਾਉਂਦਾ ਹੈ, ਖੋਹੰਦਾ ਹੈ। ਸੋ ਆਪਣੀ ਬਰਾਦਰੀ ਨਾਲ ਈਰਖਾ ਰੱਖਦਾ ਹੈ। ਸੋ ਐਸਾ ਹੈ ਸਾਡਾ ਵਿਵਹਾਰ। ਇਹ ਸੰਸਕਾਰ ਕਈ ਜਨਮ ਤੋਂ ਹਨ। ਸੂਮੈ ਧਨ ਰਾਖਣ ਕੋ ਦੀਆ, ਮੁਗਧ ਕਹੈ ਧਨ ਮੇਰਾ। ਪਰਮਾਤਮਾ ਨੇ ਇਹ ਖਜ਼ਾਨਾ ਦਿੱਤਾ ਸੀ। ਇਹ ਇੱਕ ਘੱਟ ਚੁਰਾਸੀ ਲੱਖ ਜੂਨ ਸਾਨੂੰ ਸਮਝਾਉਣ ਲਈ ਬਣੀ ਸੀ। ਬਹੁਤ ਵੱਡਾ ਖਜ਼ਾਨਾ ਸੀ। ਇਹ ਪਾਣੀ ਇਹ ਖਤਮ ਹੋਏਗਾ ਨਹੀਂ, ਇਹ ਪਾਣੀ ਦੀ ਬੂੰਦ ਵੀ ਨਹੀਂ ਖਤਮ ਹੁੰਦੀ। ਇਹ ਹੋਰ ਸੁਭਾਅ 'ਚ ਗੈਸ ਬਣ ਸਕਦੀ ਹੈ, ਬਰਫ਼ ਬਣ ਸਕਦੀ ਹੈ, ਹੋਰ ਰੂਪ ਧਾਰ ਸਕਦੀ ਹੈ, ਰੁੱਖ 'ਚ ਜਾ ਸਕਦੀ ਹੈ। ਸੋ ਇਹ ਸਭ ਕੁਝ ਬਣਾ ਕੇ ਪਰਮੇਸ਼ਰ ਨੇ, ਅਸੀਂ ਭਾਈ ਨੂੰ ਮੰਨਦੇ ਹਾਂ, ਮਾਤਾ ਪਿਤਾ ਨੂੰ ਮੰਨਦੇ ਹਾਂ, ਭੈਣ ਭਰਾ ਮੰਨਦੇ ਹਾਂ, ਰਿਸ਼ਤੇਦਾਰ ਮੰਨਦੇ ਹਾਂ, ਪਰ ਪਰਮੇਸ਼ਰ ਮੰਨਦੇ ਹੈ ਵੇ ਨਹੀਂ, ਇਹ ਨਹੀਂ ਮੰਨਦੇ। ਸੋ ਜਦੋਂ ਕਿਸੇ ਸੰਕਟ ਵਿਪਤਾ 'ਚ ਆ ਜਾਂਦੇ ਹਾਂ, ਫਿਰ ਯਾਦ ਆਉਂਦਾ ਅੱਲਾ, ਵਾਹਿਗੁਰੂ, ਖੁਦਾ, ਪਰਮੇਸ਼ਰ। ਸੋ ਉਹ ਕਾਨੂੰਨ ਰੂਪ ਹੈ, ਉਹ ਸਿਸਟਮ ਰੂਪ ਹੈ, ਉਹ ਸੱਚ ਰੂਪ ਹੈ, ਉਹ ਸਦੀਆਂ ਤੋਂ ਹੈ। ਸੋ ਕੋਈ ਗੱਲ ਪੁੱਛਣੀ ਹੈ, ਕਿਹਨੂੰ ਪੁੱਛੀਏ? ਇਹ ਅਸਮਾਨ ਨੂੰ ਪੁੱਛਦੇ ਹਾਂ। ਇਹ ਕਹਿੰਦਾ ਮੈਂ ਡਰ ਔਰ ਪ੍ਰੇਮ ਨਾਲ, ਜ਼ਿੰਮੇਵਾਰੀ ਨਾਲ ਡਿਊਟੀ ਦੇ ਰਿਹਾ ਹਾਂ। ਸੋ ਸਦੀਆਂ ਤੋਂ ਖੜਾ ਹੈ। ਇਹ ਦੋ ਕਾਮਯਾਬੀ ਦੇ ਰਾਜ ਹਨ, ਡਰ ਔਰ ਪ੍ਰੇਮ, ਆਪਣੇ ਆਪ ਨੂੰ ਪ੍ਰੇਮ ਕਰਨਾ ਹੈ, ਪਿਆਰ ਕਰਨਾ ਹੈ, ਪ੍ਰੀਤ ਪਾਣੀ ਹੈ, ਤਾਂ ਹੀ ਜੇ ਕੁਛ ਹੋਏਗਾ। ਸਾਡੇ ਕੋਲ ਦੁੱਖ ਹੈ, ਸਾਡੇ ਬਰਤਨ 'ਚ ਦੂਸਰੇ ਨੂੰ ਦਿੰਦੇ ਹਾਂ, ਉਹੀ ਵਾਪਸ ਮਿਲੇਗਾ ਜਿਹੜਾ ਬੀਜ ਬੀਜਣਾ ਹੈ। ਇਹ ਦਲੀਆ ਹੋਇਆ ਬੀਜ, ਦੋ ਚਿੱਤ ਹੋਇਆ ਬੀਜ, ਆਟਾ ਬਣਿਆ। ਪਹਿਲੋਂ ਬੀਜ ਸੀ, ਦੋ ਫੜ ਹੋ ਗਿਆ, ਦੋ ਚਿੱਤੀ ਗੱਲ ਨਹੀਂ ਬਣਨੀ, ਫਿਰ ਦਲੀਆ ਹੋ ਗਿਆ, ਆਟਾ ਹੋ ਗਿਆ, ਇਹ ਨਹੀਂ ਉੱਗਣਾ। ਹਰ ਕਾ ਬੁਲਾਵਣਾ ਬੁਲਾਵੋ ਮੇਰੇ ਭਾਈ, ਸਹਿਜ ਬੁਲਾਵੋ ਜੈਸੇ ਤਤ ਨ ਜਾਈ। ਸੋ ਧੀਰਜ ਰੱਖਣਾ ਪਏਗਾ, ਇਹ ਦਹੀਂ ਵੀ ਤਾਂ ਹੀ ਜੰਮੇਗਾ। ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ, ਅੱਖਾਂ ਤੇ ਪੱਟੀ ਬੱਝੀ ਹੈ। ਸੋ ਹੌਸਲਾ ਰੱਖਣਾ ਪਏਗਾ। ਉਹ ਆਇਆ ਹੋਇਆ ਚੁਰਾਸੀ ਲੱਖ ਜੂਨ ਬਣਾ ਕੇ ਵਿੱਚ ਬੈਠਾ ਹੈ। ਸੋ ਇੱਕ ਰਾਜਾ ਰਾਤ ਨੂੰ ਸੋਚਣ ਲੱਗਾ, ਅਸੀਂ ਟੈਕਸ ਲੈ ਕੇ ਇਹਨਾਂ ਦੇ ਜਨਤਾ ਦੇ ਸਿਰ ਤੇ ਰਾਜ ਕਰਦੇ ਹਾਂ, ਸੋ ਪੈਸਾ ਤਾਂ ਜਨਤਾ ਦਾ ਹੈ, ਮੌਜ ਇਹਨਾਂ ਦੇ ਸਿਰ ਤੇ ਅਸੀਂ ਲੈਂਦੇ ਹਾਂ। ਸੋ ਇਹ ਫੌਜ ਵੀ ਇਹਨਾਂ ਦੇ ਮਾਇਆ ਦੇ ਖਰਚੇ ਨਾਲ ਚੱਲ ਰਹੀ ਹੈ। ਇਹ ਤਾਂ ਕਿੰਨੀ ਫੌਜ ਹੈ, ਸਾਡੀ ਤਾਂ ਪੇਸ਼ ਜਾਣੀ ਨਹੀਂ ਇੱਕ ਜਣੇ ਦੀ। ਸੋ ਫਿਰ ਜਿਵੇਂ ਵਿੱਚ ਓਲਾ ਵਿੱਚ ਓਲਾ ਪਾਤਾ, ਇਹ ਬਾਬਾ ਪਾਤਾ। ਸੋ ਕਹਿੰਦਾ ਕੋਈ ਨਹੀਂ, ਜੋ ਕਰਦਾ ਹੈ ਰੱਬ ਕਰਦਾ ਹੈ। ਜੇ ਸਾਰਾ ਕੁਛ ਹੀ ਰੱਬ ਕਰਦਾ ਹੈ ਫਿਰ ਤੇ ਗੱਲ ਖਤਮ ਹੈ। ਨੀਹਾਂ 'ਚ ਛੋਟੇ ਛੋਟੇ ਸਾਹਿਬਜ਼ਾਦੇ, ਨਿੱਕੀਆਂ ਜਿੰਦਾਂ ਵੱਡੇ ਸਾਕੇ, ਫਿਰ ਰੱਬ ਨੇ ਬਿਠਾਏ, ਦੋਸ਼ ਕਿਹਨੂੰ ਦਈਏ? ਨਹੀਂ, ਐਸਾ ਨਹੀਂ ਹੈ। ਸੋ ਕੁਛ ਇਹ ਧਰਤੀ 'ਚ ਬੀਜਣਾ ਪਏਗਾ। ਇਹ ਸੂਰਜ ਤੋਂ ਆਈ ਹੈ ਧਰਤੀ, ਫਿਰ ਠੰਡੀ ਹੋ ਕੇ, ਪਹਿਲੋਂ ਜੀਵ ਨਹੀਂ ਆਏ, ਬਾਅਦ 'ਚ ਜੀਵ ਹੌਲੀ ਹੌਲੀ ਪੈਦਾ ਹੋਏ। ਸੋ ਸਭ ਆਪਣੇ ਆਪ ਚੱਲ ਰਿਹਾ ਹੈ। ਸੈਭੰ ਉਹ ਸੋ ਆਪੇ ਹੀ ਬੀਜ ਰੂਪ ਹੈ, ਆਪੇ ਟਾਹਣੀਆਂ ਹੈ, ਜੜ, ਪੱਤਾ, ਫਲ, ਫੁੱਲ, ਪਾਣੀ, ਸਭ ਕੁਛ ਆਪ ਹੈ। ਵਿਰਲੇ ਨੂੰ ਸਮਝ ਆਉਂਦੀ ਹੈ, ਜੋ ਸਮਝ ਲਏਗਾ ਉਹ ਜੀਵਨ ਬਾਜੀ ਜਿੱਤ ਲਏਗਾ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ, ਹਰੇਕ ਮੋੜ ਤੇ ਦੁੱਖ ਹੈ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ ਫਿਰ ਸੁੱਖ ਆਪਣੇ ਆਪ ਆਉਣਗੇ। ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾ ਖਾਏ।
ਇਹ ਗਿਆਨ ਦਾ ਦੀਵਾ ਬਲਣਾ ਹੈ। ਜਗਿਆ ਹੋਇਆ ਦੀਵਾ ਜਗਾ ਸਕਦਾ ਹੈ, ਮਿਲਿਆ ਹੋਇਆ ਮਿਲਾ ਸਕਦਾ ਹੈ। ਸਹਿਜ ਰੱਖਣਾ ਪਏਗਾ। ਰਹਾਉ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 'ਚ ਕਈ ਵਾਰ ਆਇਆ ਹੈ। ਤੂੰ ਜ਼ਿੰਦਗੀ 'ਚ ਕੱਲੀ ਗੱਡੀ ਭਜਾਈ ਨਹੀਂ ਜਾਣੀ, ਸੋਚਣਾ ਵੀ ਹੈ। ਜਿਵੇਂ ਆੜ੍ਹਤੀ ਨਾਲ ਹਿਸਾਬ ਕਰਦੇ ਆ ਛੇ ਮਹੀਨੇ ਬਾਅਦ ਕੀ ਖੱਟਿਆ ਵਟਿਆ। ਸੋ ਜੇ ਜਾਨਵਰ ਪਸ਼ੂ ਵੀ ਆਪਣੇ ਬੱਚੇ ਪਾਲ ਕੇ ਚਲੇ ਗਏ, ਅਸੀਂ ਬੱਚੇ ਪਾਲ ਕੇ ਚਲੇ ਗਏ, ਸਾਡੇ ਤੇ ਉਹਨਾਂ 'ਚ ਕੀ ਫਰਕ ਹੈ? ਸੋ ਪਰਮੇਸ਼ਰ ਨੇ ਆਪਣਾ ਪੁੱਤਰ ਬਣਾ ਕੇ ਸਾਨੂੰ ਪੈਦਾ ਕੀਤਾ ਹੈ। ਸੋ ਸਾਰੀਆਂ ਤਾਕਤਾਂ ਉਹਨੇ ਤਲੀ ਤੇ ਹਨ। ਸੋ ਔਖਾ ਮਾਰਗ ਹੈ ਸੱਚ ਵਾਲਾ। ਸੋ ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਜਦੋਂ ਦੁੱਖ ਕਿਉਂ ਹੈ, ਕੀ ਕਰਨਾ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ, ਜਦੋਂ ਇਹ ਪਤਾ ਲੱਗ ਗਿਆ, ਜੀਵਨ ਬਾਜੀ ਜਿੱਤ ਜਾਂਗੇ। ਸੋ ਸੂਮੇ ਧਨ ਰਾਖਣ ਕੋ ਦੀਆ, ਮੁਗਧ ਕਹੈ ਤਨ ਮੇਰਾ। ਸੋ ਤਨ ਵੀ ਪਰਮੇਸ਼ਰ ਦਾ ਹੈ, ਮਨ ਵੀ ਪਰਮੇਸ਼ਰ ਦਾ ਹੈ, ਧਨ ਵੀ ਪਰਮੇਸ਼ਰ ਦਾ ਹੈ। ਜਦੋਂ ਸਾਰਾ ਕੁਛ ਉਹਦੇ ਕੋਲ ਆਇਆ ਹੈ, ਪਿੱਛੇ ਜਾਈਏ, ਪਿੱਛੇ ਪਿੱਛੇ ਸਾਡੀ ਪੀੜ੍ਹੀਆਂ ਨੇ ਕਿੱਥੋਂ ਲਿਆਂਦਾ? ਸੋ ਪਿੱਛੇ ਪਰਮਾਤਮਾ ਹੀ ਬਚੇਗਾ। ਫਿਰ ਅਸੀਂ ਕੀ ਪਰਮੇਸ਼ਰ ਦਈਏ? ਅਸੀਂ ਸਾਰੇ ਔਗਣ ਇਹ ਸਾਡੇ ਹਨ, ਇਹ ਪਰਮੇਸ਼ਰ ਦੀ ਝੋਲੀ 'ਚ ਪਾ ਦਈਏ। ਫਿਰ ਉਹ ਵਿਰਲੇ ਵਿਰਲੇ ਹਨ, ਪੰਡਿਤ ਹਨ ਜੋ ਪੰਡਾ ਬੁੱਧੀ ਰੱਖਦੇ ਹਨ, ਜੋ ਮੀਆਂ ਹਨ, ਜੋ ਭਾਈ ਸਾਹਿਬ ਹਨ। ਅਸੀਂ ਸਿੱਖ ਹਾਂ। ਸੋ ਸਿੱਖਣ ਵਾਲੀ ਮਰਦੇ ਦਮ ਤੱਕ ਭਾਵਨਾ ਚਾਹੀਦੀ ਹੈ, ਸੋਚ ਚਾਹੀਦੀ ਹੈ। ਅਸੀਂ ਅਧੂਰੇ ਹਾਂ, ਸਿੱਖਣ ਵਾਲੇ ਸਾਡੇ ਤੇ ਇਹ ਅੰਦਰੋਂ ਬਿਰਤੀ ਚਾਹੀਦੀ ਹੈ। ਸੋ ਕਈ ਜਨਮ ਲੈਂਦੇ ਹਾਂ, ਕਈ ਬਿਰਤੀਆਂ ਹਨ। ਸੋ ਕੂਕਰ ਬਿਰਤੀ ਅਸੀਂ ਤਰਾਂਦੇ ਹਾਂ, ਖੋਹੰਦੇ ਹਾਂ, ਧਮਕਾਉਂਦੇ ਹਾਂ, ਆਪਣੀ ਬਲਾਦਰੀ ਨਾਲ ਈਰਖਾ ਰੱਖਦੇ ਹਾਂ। ਸੋ ਸਾਰਿਆਂ ਕਿਸੇ ਕੌਮ ਨਾਲ ਸਾਰਿਆਂ ਨਾਲ ਪਿਆਰ ਕਰਨਾ। ਜੇ ਧਰਮ ਨਹੀਂ ਹੈ ਸੋ ਫਿਰ ਕੁਛ ਵੀ ਨਹੀਂ। ਸੋ ਧਰਮ ਕਮਾਉਣਾ ਪਏਗਾ, ਅਸੀਂ ਮਨੁੱਖ ਹਾਂ। ਸੋ ਮਨ ਚਿੱਤ ਬੁੱਧ ਹੰਕਾਰ ਕਰਕੇ, ਸੋ ਮਨ ਦੀ ਤਾਕਤ ਬਹੁਤ ਹੈ, ਬੰਦਾ ਆਈ ਤੇ ਆ ਜੇ ਬਹੁਤ ਕੁਛ ਕਰ ਸਕਦਾ ਹੈ। ਸੋ ਸਵੇਰ ਦਾ ਭੁੱਲਿਆ ਜੇ ਸ਼ਾਮ ਨੂੰ ਘਰ ਆ ਜੇ ਭੁੱਲਿਆ ਨਹੀਂ। ਸੋ ਗੁਆਚੀ ਚੀਜ਼ ਹੋ ਸਕਦਾ ਲੱਭੇ ਨਾ ਲੱਭੇ। ਸੋ ਅਸੀਂ ਭੁੱਲੇ ਹੋਏ ਹਾਂ। ਸੋ ਗੁਰਬਾਣੀ ਸਰਵਣ ਕਰਨੀ ਪਏਗੀ, ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ, ਬਖਸ਼ ਲੈਣਾ ਜੀ, ਬਖਸ਼ ਲੈਣਾ ਜੀ।
ਜੇ ਹਜ਼ਾਰ ਰੁਪਇਆ ਕਮਾਣਾ ਹੈ, ਸੌ ਰੁਪਇਆ ਖਾ ਲੈਣਾ ਹੈ, ਅੰਤ ਪਛਤਾਵਾ ਨਾ ਰਹਿ ਜੇ ਕੀ ਖੱਟਿਆ ਵਟਿਆ। ਸੋ ਆਨੰਦ ਲੈਣਾ ਹੈ ਜ਼ਿੰਦਗੀ ਦਾ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਸਭ ਤੋਂ ਆਪਣੇ ਆਪ ਨੂੰ ਮੈਂ ਜਾਣਦਾ ਹਾਂ। ਸੋ ਆਪਣੀ ਡੋਰ ਕਿਸੇ ਨੂੰ ਕੀ ਪੁੱਛੀਏ? ਸੋ ਲੋਕ ਹੱਸਣਗੇ। ਸੋ ਗਰੀਬ ਹੈ, ਗਰੀਬੀ 'ਚ ਪੈਦਾ ਹੋਣਾ, ਜਨਮ ਲੈਣਾ ਠੀਕ ਹੈ, ਗਰੀਬ ਹੋ ਕੇ ਮਰਨਾ, ਇਹ ਸਾਡਾ ਸਾਨੂੰ ਗੁਨਾਹ ਮਿਲੇ ਲੱਗੇਗਾ ਅੱਗੇ ਪੀੜ੍ਹੀਆਂ ਦਾ। ਹਾਰਡ ਵਰਕ ਕਰਨੀ ਹੈ, ਮਿਹਨਤ ਕਰਨੀ, ਮਸ਼ੱਕਤ ਘਾਲਣੀ ਹੈ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹ ਪ੍ਰਗਟ ਹੋਣਗੇ, ਛੁਪੇ ਹੋਏ ਪ੍ਰਗਟ ਹੋਣਗੇ ਜੀ। ਜਿਵੇਂ ਦੁੱਧ 'ਚ ਘਿਓ ਛੁਪਿਆ ਹੋਇਆ ਹੈ, ਇਹ ਰੁੱਖਾਂ 'ਚ ਅਗਨੀ ਛੁਪੀ ਹੋਈ ਹੈ, ਇੱਦਾਂ ਹੀ ਪਰਮੇਸ਼ਰ ਉਹ ਸੱਚ ਰੂਪ ਹੈ, ਸਤੀਆਂ ਤੋਂ ਸੱਚ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।